ਸ਼ੂਟਿੰਗ ਦੇ ਵਿੱਚ ਲਿਆ, ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਿਹੜੀ ਆ ਉਪਲਬਧੀ ਕਹੀ ਜਾ ਸਕਦੀ ਆ। ਪਰ ਇਹ ਘਰ ਦੀਆਂ ਤਸਵੀਰਾਂ ਨੇ, ਵਿਆਹ ਵਰਗਾ ਮਾਹੌਲ ਹੈ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਘਰ ਦੇ ਵਿੱਚ ਸਰਬਜੋਤ ਦੀ ਆਮਦ ਤੋਂ ਪਹਿਲਾਂ ਇਹ ਤਸਵੀਰ ਸਰਬਜੋਤ ਦਾ ਘਰ ਹੈ, ਜਿੱਥੇ ਉਸ ਦੇ ਆਮਦ ਤੋਂ ਪਹਿਲਾਂ ਰਿਸ਼ਤੇਦਾਰਾਂ ਦਾ ਆਉਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਇਸ ਵੇਲੇ ਸਾਜੋ ਸਮਾਨ ਤਿਆਰ ਹੋ ਰਿਹਾ ਹੈ, ਕੁਰਸੀਆਂ, ਬਿਲਕੁਲ ਵਿਆਹ ਵਰਗਾ ਮਾਹੌਲ ਹੈ, ਰਿਸ਼ਤੇਦਾਰ ਵੀ ਆ ਗਏ। ਤੁਸੀਂ ਰਿਸ਼ਤੇਦਾਰ ਹੋ ਜੀ?
ਹਾਂਜੀ।
ਕੀ ਲੱਗਦੇ ਹੋ?
ਮੈਂ ਮੁੰਡੇ ਦੀ ਮਾਮੀ।
ਅੱਛਾ ਸਰ।
ਸਰਬਜੋਤ ਦੀ ਮਾਮੀ ਜੀ।
ਕਿੰਨੀ ਪਹਿਲਾਂ ਮਾਮੀ, ਨਾਨਕਿਆਂ ਨੂੰ ਵੱਧ ਖੁਸ਼ੀ ਹੁੰਦੀ ਹੈ ਕਹਿੰਦੇ।
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਸਾਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਜਿਸ ਟਾਈਮ ਜਿੱਤ ਕੇ ਆਂਦਾ ਹੈ ਸਰਬਜੋਤ।
ਅੱਛਾ, ਜੱਟਾਂ ਦੇ ਮੁੰਡੇ ਤਾਂ ਮੋਢੇ ਤੇ ਕਹੀ ਕੋਈ ਰੱਖ ਕੇ ਖੇਤੀਬਾੜੀ ਸਿਖਾਉਂਦੇ ਹੁੰਦੇ ਆ।
ਹਾਂਜੀ, ਪਰ ਉਹ ਜ਼ਿਆਦਾਤਰ ਖੇਲਾਂ ਵਿੱਚ ਹੀ ਰਹਿੰਦਾ ਹੈ ਨਾ। ਹਾਂਜੀ, ਖੇਤਾਂ ਵਿੱਚ ਵੀ ਜਾਂਦੇ ਆ।
ਭਾਣਜੇ ਦੀ ਤਰੱਕੀ ਆ, ਖੁਸ਼ ਹੋ?
ਹਾਂਜੀ, ਬਹੁਤ ਬਹੁਤ ਖੁਸ਼ ਹਾਂ।
ਅੱਛਾ, ਮਾਮੀਆਂ ਕੀ ਪਹਿਲਾਂ ਨਾਨਕੇ ਨੂੰ ਦੋਹਤਿਆਂ ਦਾ ਪਤਾ ਹੁੰਦਾ ਹੈ ਕੀ ਖਾਣ ਨੂੰ ਕੀ ਲੈ ਕੇ ਆਏ ਹੋ ਫਿਰ?
ਖਾਣ ਨੂੰ ਬਹੁਤ ਕੁਝ।
ਮੈਂ ਜੀ ਫਰੂਟ ਲਿਆਏ ਆ। ਹਾਂਜੀ।
ਤਾਂ ਬਹੁਤ ਖੁਸ਼ ਹੋ?
ਹਾਂਜੀ, ਬਹੁਤ।
ਤਾਂ ਵੀ ਨਾਨਕੇ ਆਏ ਹੋਏ ਆ, ਤਾਂ ਬਿਲਕੁਲ ਮਾਮੀਆਂ ਬਹੁਤ ਖੁਸ਼ ਨੇ। Thank you ਗੱਲਬਾਤ ਦੇ ਲਈ। ਤਾਂ ਘਰ ਦਾ ਮਾਹੌਲ ਦੇਖੋ ਕਿਸ ਤਰ੍ਹਾਂ ਇਸ ਵੇਲੇ ਵਿਆਹ ਵਰਗਾ ਮਾਹੌਲ ਹੈ। ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖੁਸ਼ੀ ਹੈ, ਕਿਉਂਕਿ ਸਰਬਜੋਤ ਜਿਹੜਾ ਉਹ ਦੇਸ਼ ਦੇ ਲਈ ਮੈਡਲ ਜਿੱਤ ਕੇ ਲੈ ਕੇ ਆਇਆ ਹੈ। ਆਪਣੇ ਆਪ ਦੇ ਵਿੱਚ ਬਹੁਤ ਵੱਡੀ ਅਚੀਵਮੈਂਟ ਹੈ, ਕਿਉਂਕਿ ਹਰ ਕੋਈ ਓਲੰਪਿਕਸ ਖੇਡਣ ਦਾ ਸੁਪਨਾ ਦੇਖਦਾ ਹੈ। ਅਗਰ ਓਲੰਪਿਕ ਖੇਡਣ ਤੋਂ ਬਾਅਦ ਤੁਸੀਂ ਉਸ ਦੇ ਵਿੱਚ ਮੈਡਲ ਲੈ ਕੇ ਆਉਂਦੇ ਹੋ, ਤਾਂ ਉਹ ਹੋਰ ਸੋਨੇ ਤੇ ਸੁਹਾਗੇ ਵਰਗੀ ਗੱਲ ਹੋ ਜਾਂਦੀ ਹੈ। ਤਾਂ ਉਧਰ ਦੀਆਂ ਤਸਵੀਰਾਂ ਤੁਹਾਡੇ ਨਾਲ, ਕੈਮਰਾ ਪਰਸਨ ਨੂੰ ਕਹੂੰਗਾ, ਮੇਰੀ ਟੀਮ ਇਸ ਵੇਲੇ ਮੇਰੇ ਨਾਲ ਮੌਜੂਦ ਹੈ, ਤਾਂ ਲਗਾਤਾਰ ਆ ਦੇਖੋ ਹਲਵਾਈ ਜਿਹੜੇ ਨੇ, ਅਭਿਸ਼ੇਕ, ਉਧਰ ਨੂੰ ਚੱਲ ਕੇ ਦਿਖਾਓ, ਇੱਧਰ ਵੀ ਦਿਖਾ ਦਿਓ ਕਿ ਕਿਸ ਤਰ੍ਹਾਂ ਵਿਆਹ ਵਰਗਾ ਮਾਹੌਲ ਹੈ। ਖਾਣੇ ਨੇ ਜਿਹੜੇ ਉਹ ਸੱਜ ਚੁੱਕੇ ਨੇ, ਕਿਉਂਕਿ ਭਾਜੀ ਦੋਸਤੋ ਸਰਬਜੋਤ ਦੇ, ਵੱਡੇ ਛੋਟੇ?
ਬੜੇ ਜੀ।
ਭਾਈ ਨੇ ਨਾਂ ਚਮਕਾਤਾ।
ਹਾਂਜੀ।
ਅੰਮਾ ਜਾਏ ਤੇ ਕਿੰਨਾ ਉਹ ਹੋ ਰਿਹਾ ਫਕਰ?
ਬਹੁਤ ਫਕਰ ਹੈ ਜੀ।
ਸੱਕੇ ਭਰਾ?
ਨਾ ਜੀ, ਨਾ ਜੀ, ਰਿਲੇਟਿਵ।
ਅੱਛਾ।
ਹਾਂਜੀ।
ਗੱਲਬਾਤ ਹੋਈ ਹੁਣ?
ਹਾਂਜੀ, ਖੁਸ਼ੀ ਦਾ ਮਾਹੌਲ ਹੈ ਜੀ ਬਹੁਤ। ਹਾਂਜੀ।
ਪਕੌੜੇ ਚੱਲ ਰਹੇ ਨੇ ਫਿਰ?
ਹਾਂਜੀ, ਪਕੌੜੇ ਚੱਲ ਰਹੇ ਜੀ।
ਨੇ?
ਹਾਂਜੀ, ਇਹ ਵੀ ਰਿਲੇਟਿਵ।
ਤੁਸੀਂ ਕੀ ਲੱਗਦੇ ਹੋ ਸਰਬਜੋਤ ਦੇ?
ਜੀ ਅੰਕਲ ਇਹਨਾਂ ਦਾ।
ਮੁੰਡੇ ਨੇ ਫਿਰ ਧੂੜ ਪੱਟੀ।
ਹਾਂ, ਇਹ ਧੂੜਾਂ ਚੱਕਦੀਆਂ ਪੂਰੀਆਂ ਜੀ। ਉਹ ਪੂਰਾ ਸਾਰਾ ਇੰਡੀਆ ਦਾ ਨਾਂ ਕਰਤਾ ਦੇ।
ਜੱਟਾਂ ਵਾਲੀ ਕਰੀਏ।
ਹਾਂ ਜੀ, ਜੱਟਾਂ ਵਾਲੇ ਪੂਰੇ।
ਤਾਂ ਬਿਲਕੁਲ ਇੱਕ ਹੋਰ ਤਸਵੀਰ ਦਿਖਾਓ ਬਈ, ਇੱਧਰ ਦੀ ਤਸਵੀਰ ਦੇਖੋ, ਆਮਦ ਤੋਂ ਪਹਿਲਾਂ ਦੀਆਂ ਤਸਵੀਰਾਂ ਨੇ। ਹਲਵਾਈ ਲੱਗੇ ਪਏ ਨੇ ਘਰ, ਸਰਬਜੋਤ ਦੇ ਘਰ ਹਲਵਾਈ ਜਿਹੜੇ ਨੇ ਉਹ ਇਸ ਵੇਲੇ ਲੱਗ ਚੁੱਕੇ ਨੇ, ਕਿਉਂਕਿ ਸਰਬਜੋਤ ਜਿਹੜਾ ਉਹ ਹੁਣ ਘਰ ਆਊਗਾ। ਤਾਂ ਆਪਣੇ ਆਪ ਦੇ ਵਿੱਚ ਵੱਡੀ ਅਚੀਵਮੈਂਟ, ਬ੍ਰੌਂਜ਼ ਮੈਡਲ ਹੈ ਜਿਹੜਾ ਉਹ ਓਲੰਪਿਕਸ, ਪੈਰਿਸ ਓਲੰਪਿਕਸ ਦੇ ਵਿੱਚ ਜਿੱਤਿਆ ਗਿਆ ਸ਼ੂਟਿੰਗ ਦੇ ਵਿੱਚ। ਤਾਂ ਫਾਦਰ ਸਾਹਿਬ ਦਾ ਕਹਿਣਾ ਹੈ ਕਿ ਪਹਿਲਾਂ ਫੁੱਟਬਾਲ ਖੇਡਣ ਲਾਇਆ ਸੀਗਾ, ਪਰ ਉਸ ਤੋਂ ਬਾਅਦ ਕੋਚ ਸਾਹਿਬ ਦਾ ਕਹਿਣਾ ਹੈ ਕਿ ਇਹਨੂੰ ਸ਼ੂਟਿੰਗ ਦੇ ਵਿੱਚ ਲਾਓ, ਤਾਂ ਸ਼ੂਟਿੰਗ ਦੇ ਵਿੱਚ ਹੱਥ ਅਜ਼ਮਾਏ ਗਏ। ਤਾਂ ਫਾਦਰ ਸਾਹਿਬ ਹੈਗੇ ਨੇ।
ਗੱਲਬਾਤ ਕਰਨ ਦੀ ਮੈਂ ਕੋਸ਼ਿਸ਼ ਕਰਦਾ, ਅਗਰ ਇੱਕ ਮਿੰਟ ਮਿਲ ਜਵੇ। ਅੰਕਲ, ਕਿਵੇਂ ਦੇਖਦੇ ਹੋ ਬੇਟੇ ਦੀ ਪ੍ਰਾਪਤੀ ਨੂੰ?
ਬਹੁਤ ਵਧੀਆ ਲੱਗ ਰਿਹਾ ਜੀ। ਅੱਜ ਬੇਟਾ ਮੈਡਲ ਲੈ ਕੇ ਆਇਆ, 4 ਦਿਨ ਪਹਿਲਾਂ ਮੈਡਲ ਆਇਆ था बेटे का 30 तरीक को जी। 3 मीटर में इसे मेडल आया था, ब्रॉन्ज मेडल जी। जो ये मैच खेले गया, ब्रॉन्ज मेडल के लिए मैच खेले गया जी। तो ये बेटा रात लगभग 1 बजे पहुंच गया था आसपास जी। तो ये थोड़े बंदे आए फिर मिलने वाले, 12 बजे तक वो इंटरव्यू देने वास्ते आएगा जी।
ਅੱਛਾ, ਮੈਂ ਇੱਕ ਹੋਰ ਚੀਜ਼ ਸੋਚਦਾ, ਜ਼ਿਮੀਂਦਾਰਾਂ ਦੇ ਘਰ ਚੋਂ ਹੈ, ਜ਼ਿਮੀਂਦਾਰ ਤਾਂ ਕਹਿੰਦੇ ਨੇ ਖੇਤੀਬਾੜੀ ਦੀਆਂ ਗੱਲਾਂ ਕਰਦੇ ਨੇ, ਤਾਂ ਸ਼ੂਟਿੰਗ ਦਾ ਸ਼ੌਕ ਕਿਵੇਂ ਪਿਆ?
जैसे ये बच्चा जी पहला ही थोड़ा खेलना खुलना वहाँ चलता रहा था माड़ा मोटा जी, जैसे स्कूल स्काल की खेलना होगी जी। तो उसके बाद ये थोड़ा ये जो डीएवी स्कूल था ना, यहाँ से लगभग 4-5 किलोमीटर जी, शिमले गाँव में पड़ा जी, ये डिस्ट्रिक्ट अम्बाले में पड़ता जी। तो उसकी बस ना आने करके ये वहाँ से हटा लिया था जी, बस आने जाना औखा हो गया था जी। तो उसके बाद ये SARABJOT यहाँ पा दिया जी, स्कूल भागीरथ पब्लिक स्कूल में जी। वो स्कूल पहली बार खुला था, डिस्ट्रिक्ट यमुनानगर में पड़ता जी, जो यहाँ से 4 किलोमीटर दूर है जी। तो वहाँ पे उन्होंने सर ने रण सिंह चेयरमैन कुल पर, उसने कोचिंग सेंटर खोलिया था उसमें जी। एक कोच बुलाया था ये शक्ति राणा जी, कुछ दो तीन कोच और थे जी। तो उसे कहने से ही शूटिंग में पाया था जी वो भी आप इसमें SARABJOT को शूटिंग में पाओ।
ਅੱਛਾ, ਸੋਚਿਆ ਤੁਸੀਂ ਐਡੀ ਵੱਡੀ ਅਚੀਵਮੈਂਟ ਹੋਊਗੀ? ਦੇਖੋ ਕਿਸ ਤਰ੍ਹਾਂ ਦਾ ਵਿਆਹ ਵਰਗਾ ਮਾਹੌਲ ਹੈ, ਤਾਂ ਦੇਸ਼ ਵਿਦੇਸ਼ ਤੋਂ ਫੋਨ ਆ ਰਹੇ ਨੇ ਲੋਕ ਕਿ ਬਹੁਤ ਵੱਡੀ ਅਚੀਵਮੈਂਟ ਹੈ ਆਪਣੇ ਆਪ ਦੇ ਵਿੱਚ।
नहीं, पहला तो चलो खैर शुरू में तो नहीं थी बात सोची जाती जी। जैसे बच्चा फिर चलता रहा, उसके बाद तो फिर थोड़ी फिर आप पति अभी सोचना ही पड़ा फिर तो जी भी बच्चा के
ਸਰਕਾਰੀ ਦੁਆਰੇ ਕੋਈ ਆਇਆ ਮਿਲਣ?
हाँ, काफी अपना खेल मंत्री आया था जी, संजय कुमार जी आए थे जी, एसडीएम साहब आए थे, बराड़े बराड़े का सारा प्रशासन आया था जी। और डीसी साहब भी आवेंगे 3-4 दिन बाद। कल डीसी साहब का फोन आया था जी। अपने सीएम साहब को आना था जी, वो किसी कारण आ नहीं सके जी, उसको भी आना था जी।
ਮੁੱਖ ਮੰਤਰੀ ਸਾਹਿਬ ਮਿਲਣਗੇ?
हाँ जी, हाँ जी, हाँ। तो सीएम साहब का फोन आया था जी, बधाई दी सीएम साहब ने फोन पर।
ਬੇਟੇ ਤੇ ਮਾਣ ਹੈ ਪੂਰਾ? ਤੁਹਾਡੀ ਗੱਲ ਹੋਈ?
हाँ जी, हाँ, ਮੇਰੀ ਗੱਲ ਹੋਈ थी जी।
ਵੱਡੀ ਗੱਲ ਹੈ, ਪੁੱਤਰ ਤੇ ਮਾਣ ਹੈ।
हाँ जी, हाँ जी, हाँ, पूरा मान है जी।
ਤਾਂ ਬਿਲਕੁਲ ਇਸ ਵੇਲੇ ਸਰਬਜੋਤ ਦੇ ਫਾਦਰ ਸਾਡੇ ਨਾਲ ਮੌਜੂਦ। Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਗਗਨ ਸ਼ੁਕਲਾ ਹਰਿਆਣਾ ਦੇ ਧੀਣ ਪਿੰਡ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਦਿਖਾਉਂਦੇ ਹਾਂ ਇੱਕ ਦੇਸੀ ਜੱਟ ਦੇ ਪੁੱਤ ਨੇ ਦੇਸ਼ ਦਾ ਨਾਂ ਕਿੱਦਾਂ ਚਮਕਾਇਆ। ਬਿਲਕੁਲ ਮੈਂ ਸਰਬਜੋਤ ਦੇ ਪਿੰਡ ਮੌਜੂਦ ਹਾਂ, ਸਰਬਜੋਤ ਦੇ ਘਰ ਮੌਜੂਦ ਹਾਂ। ਸਰਬਜੋਤ ਦੀ ਆਮਦ ਤੋਂ ਪਹਿਲਾਂ ਉਸ ਦੇ welcome ਦੀਆਂ ਤਿਆਰੀਆਂ ਵੱਡੇ ਜੋਰਾਂ ਸ਼ੋਰਾਂ ਤੇ ਕੀਤੀਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਘਰ ਦੇ ਵਿੱਚ ਵਿਆਹ ਵਰਗਾ ਮਾਹੌਲ ਹੈ, ਵਿਆਹ ਤੋਂ ਵੱਧ ਖੁਸ਼ੀ ਹੈ। ਇਸ ਵੇਲੇ ਕਾਰਜ ਜਿਹੜੇ ਨੇ ਆਰੰਭੇ ਜਾ ਰਹੇ ਨੇ। ਆ ਰਹੇ ਮਹਿਮਾਨਾਂ ਦੀ ਸਵਾਗਤ ਦੇ ਲਈ ਤਰ੍ਹਾਂ ਤਰ੍ਹਾਂ ਦੀਆਂ ਮਿਠਾਈਆਂ ਜਿਹੜੀਆਂ ਨੇ ਉਹ ਰੱਖੀਆਂ ਗਈਆਂ ਨੇ। ਸਰਬਜੋਤ ਇੱਕ ਸਿੱਖ ਪਰਿਵਾਰ ਨੂੰ ਬਿਲੋਂਗ ਕਰਦਾ ਹੈ, ਜ਼ਿਮੀਂਦਾਰਾਂ ਦੇ ਘਰ ਨੂੰ ਬਿਲੋਂਗ ਕਰਦਾ ਹੈ। ਤਾਂ ਇੱਕ ਦੇਸੀ ਜੱਟ ਦੇ ਪੁੱਤ ਨੇ ਕਿਸ ਤਰ੍ਹਾਂ ਆਪਣੇ ਪਰਿਵਾਰ ਦਾ ਕਿਸ ਤਰ੍ਹਾਂ ਜਿਹੜਾ ਨਾਂ ਹੈ ਉਹ ਪੂਰੇ ਦੇਸ਼ ਦੇ ਵਿੱਚ ਚਮਕਾਇਆ। ਤਾਂ ਪੂਰੇ ਦੇਸ਼ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਤੇ ਬ੍ਰਾਊਨਸ ਮੈਡਲ ਆ ਜਿਹੜਾ ਉਹ ਸਰਬਜੋਤ ਨੇ ਸ਼ੂਟਿੰਗ ਦੇ ਵਿੱਚ ਲਿਆ, ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਿਹੜੀ ਆ ਉਪਲਬਧੀ ਕਹੀ ਜਾ ਸਕਦੀ ਆ। ਪਰ ਇਹ ਘਰ ਦੀਆਂ ਤਸਵੀਰਾਂ ਨੇ, ਵਿਆਹ ਵਰਗਾ ਮਾਹੌਲ ਹੈ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਘਰ ਦੇ ਵਿੱਚ ਸਰਬਜੋਤ ਦੀ ਆਮਦ ਤੋਂ ਪਹਿਲਾਂ ਇਹ ਤਸਵੀਰ ਦੇਖੋ, ਇਹ ਸਰਬਜੋਤ ਦਾ ਘਰ ਹੈ ਜਿੱਥੇ ਉਸ ਦੇ ਆਮਦ ਤੋਂ ਪਹਿਲਾਂ ਰਿਸ਼ਤੇਦਾਰਾਂ ਦਾ ਆਉਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਇਸ ਵੇਲੇ ਸਾਜੋ ਸਮਾਨ ਤਿਆਰ ਹੋ ਰਿਹਾ ਹੈ, ਕੁਰਸੀਆਂ, ਬਿਲਕੁਲ ਵਿਆਹ ਵਰਗਾ ਮਾਹੌਲ ਹੈ, ਰਿਸ਼ਤੇਦਾਰ ਵੀ ਆ ਗਏ। ਤੁਸੀਂ ਰਿਸ਼ਤੇਦਾਰ ਹੋ ਜੀ?
ਹਾਂਜੀ।
ਕੀ ਲੱਗਦੇ ਹੋ?
ਮੈਂ ਮੁੰਡੇ ਦੀ ਮਾਮੀ।
ਅੱਛਾ ਸਰ।
ਸਰਬਜੋਤ ਦੀ ਮਾਮੀ ਜੀ।
ਕਿੰਨੀ ਪਹਿਲਾਂ ਮਾਮੀ ਨਾਨਕਿਆਂ ਨੂੰ ਵੱਧ ਖੁਸ਼ੀ ਹੁੰਦੀ ਹੈ ਕਹਿੰਦੇ।
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਸਾਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਜਿਸ ਟਾਈਮ ਜਿੱਤ ਕੇ ਆਂਦਾ ਹੈ ਸਰਬਜੋਤ।
ਅੱਛਾ, ਜੱਟਾਂ ਦੇ ਮੁੰਡੇ ਤਾਂ ਮੋਢੇ ਤੇ ਕਹੀ ਕੋਈ ਰੱਖ ਕੇ ਖੇਤੀਬਾੜੀ ਸਿਖਾਉਂਦੇ ਹੁੰਦੇ ਆ।
ਹਾਂਜੀ, ਪਰ ਉਹ ਜ਼ਿਆਦਾਤਰ ਖੇਲਾਂ ਵਿੱਚ ਹੀ ਰਹਿੰਦਾ ਹੈ ਨਾ। ਹਾਂਜੀ, ਖੇਤਾਂ ਵਿੱਚ ਵੀ ਜਾਂਦੇ ਆ।
ਭਾਣਜੇ ਦੀ ਤਰੱਕੀ ਆ, ਖੁਸ਼ ਹੋ?
ਹਾਂਜੀ, ਬਹੁਤ ਬਹੁਤ ਖੁਸ਼ ਹਾਂ।
ਅੱਛਾ, ਮਾਮੀਆਂ ਕੀ ਪਹਿਲਾਂ ਨਾਨਕੇ ਨੂੰ ਦੋਹਤਿਆਂ ਦਾ ਪਤਾ ਹੁੰਦਾ ਹੈ ਕੀ ਖਾਣ ਨੂੰ ਕੀ ਲੈ ਕੇ ਆਏ ਹੋ ਫਿਰ?
ਖਾਣ ਨੂੰ ਬਹੁਤ ਕੁਝ।
ਮੈਂ ਜੀ ਫਰੂਟ ਲਿਆਏ ਆ। ਹਾਂਜੀ।
ਤਾਂ ਬਹੁਤ ਖੁਸ਼ ਹੋ?
ਹਾਂਜੀ, ਬਹੁਤ।
ਤਾਂ ਵੀ ਨਾਨਕੇ ਆਏ ਹੋਏ ਆ, ਤਾਂ ਬਿਲਕੁਲ ਮਾਮੀਆਂ ਬਹੁਤ ਖੁਸ਼ ਨੇ। Thank you ਗੱਲਬਾਤ ਦੇ ਲਈ। ਤਾਂ ਘਰ ਦਾ ਮਾਹੌਲ ਦੇਖੋ ਕਿਸ ਤਰ੍ਹਾਂ ਇਸ ਵੇਲੇ ਵਿਆਹ ਵਰਗਾ ਮਾਹੌਲ ਹੈ। ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖੁਸ਼ੀ ਹੈ ਕਿਉਂਕਿ ਸਰਬਜੋਤ ਜਿਹੜਾ ਉਹ ਦੇਸ਼ ਦੇ ਲਈ ਮੈਡਲ ਜਿੱਤ ਕੇ ਲੈ ਕੇ ਆਇਆ। ਆਪਣੇ ਆਪ ਦੇ ਵਿੱਚ ਬਹੁਤ ਵੱਡੀ ਅਚੀਵਮੈਂਟ ਹੈ ਕਿਉਂਕਿ ਹਰ ਕੋਈ ਓਲੰਪਿਕਸ ਖੇਡਣ ਦਾ ਸੁਪਨਾ ਦੇਖਦਾ ਹੈ। ਅਗਰ ਓਲੰਪਿਕ ਖੇਡਣ ਤੋਂ ਬਾਅਦ ਤੁਸੀਂ ਉਸ ਦੇ ਵਿੱਚ ਮੈਡਲ ਲੈ ਕੇ ਆਉਂਦੇ ਹੋ ਤਾਂ ਉਹ ਹੋਰ ਸੋਨੇ ਤੇ ਸੁਹਾਗੇ ਵਰਗੀ ਗੱਲ ਹੋ ਜਾਂਦੀ ਹੈ। ਤਾਂ ਉਧਰ ਦੀਆਂ ਤਸਵੀਰਾਂ ਤੁਹਾਡੇ ਨਾਲ ਕੈਮਰਾ ਪਰਸਨ ਨੂੰ ਕਹੂੰਗਾ, ਮੇਰੀ ਟੀਮ ਇਸ ਵੇਲੇ ਮੇਰੇ ਨਾਲ ਮੌਜੂਦ ਹੈ, ਤਾਂ ਲਗਾਤਾਰ ਆ ਦੇਖੋ ਹਲਵਾਈ ਜਿਹੜੇ ਨੇ, ਅਭਿਸ਼ੇਕ ਉਧਰ ਨੂੰ ਚੱਲ ਕੇ ਦਿਖਾਓ, ਇੱਧਰ ਵੀ ਦਿਖਾ ਦਿਓ ਕਿ ਕਿਸ ਤਰ੍ਹਾਂ ਵਿਆਹ ਵਰਗਾ ਮਾਹੌਲ ਹੈ। ਖਾਣੇ ਨੇ ਜਿਹੜੇ ਉਹ ਸੱਜ ਚੁੱਕੇ ਨੇ ਕਿਉਂਕਿ ਭਾਜੀ ਦੋਸਤੋਂ ਸਰਬਜੋਤ ਦੇ ਵੱਡੇ ਛੋਟੇ?
ਬੜੇ ਜੀ।
ਭਾਈ ਨੇ ਨਾਂ ਚਮਕਾਤਾ।
ਹਾਂਜੀ।
ਅੰਮਾ ਜਾਏ ਤੇ ਕਿੰਨਾ ਉਹ ਹੋ ਰਿਹਾ ਫਕਰ?
ਬਹੁਤ ਫਕਰ ਹੈ ਜੀ।
ਸੱਕੇ ਭਰਾ?
ਨਾ ਜੀ, ਨਾ ਜੀ, ਰਿਲੇਟਿਵ।
ਅੱਛਾ।
ਹਾਂਜੀ।
ਗੱਲਬਾਤ ਹੋਈ ਹੁਣ?
ਹਾਂਜੀ, ਖੁਸ਼ੀ ਦਾ ਮਾਹੌਲ ਹੈ ਜੀ ਬਹੁਤ। ਹਾਂਜੀ।
ਪਕੌੜੇ ਚੱਲ ਰਹੇ ਨੇ ਫਿਰ?
ਹਾਂਜੀ, ਪਕੌੜੇ ਚੱਲ ਰਹੇ ਜੀ।
ਕੌਣ ਨੇ?
ਹਾਂਜੀ, ਇਹ ਵੀ ਰਿਲੇਟਿਵ।
ਤੁਸੀਂ ਕੀ ਲੱਗਦੇ ਹੋ ਸਰਬਜੋਤ ਦੇ?
ਮੈਂ ਜੀ ਅੰਕਲ ਇਹਨਾਂ ਦਾ।
ਮੁੰਡੇ ਨੇ ਫਿਰ ਧੂੜ ਪੱਟੀ।
ਹਾਂ ਜੀ, ਧੂੜਾਂ ਚੱਕਦੀਆਂ ਪੂਰੀਆਂ ਜੀ। ਉਹ ਪੂਰਾ ਸਾਰਾ ਇੰਡੀਆ ਦਾ ਨਾਂ ਕਰਤਾ ਦੇ।
ਜੱਟਾਂ ਵਾਲੀ ਕਰੀ ਹੈ।
ਹਾਂ ਜੀ, ਜੱਟਾਂ ਵਾਲੇ ਪੂਰੇ।
ਤਾਂ ਬਿਲਕੁਲ ਇੱਕ ਹੋਰ ਤਸਵੀਰ ਦਿਖਾਓ ਬਈ, ਇੱਧਰ ਦੀ ਤਸਵੀਰ ਦੇਖੋ, ਆਮਦ ਤੋਂ ਪਹਿਲਾਂ ਦੀਆਂ ਤਸਵੀਰਾਂ ਨੇ। ਹਲਵਾਈ ਲੱਗੇ ਪਏ ਨੇ ਘਰ, ਸਰਬਜੋਤ ਦੇ ਘਰ ਹਲਵਾਈ ਜਿਹੜੇ ਨੇ ਉਹ ਇਸ ਵੇਲੇ ਲੱਗ ਚੁੱਕੇ ਨੇ ਕਿਉਂਕਿ ਸਰਬਜੋਤ ਜਿਹੜਾ ਉਹ ਹੁਣ ਘਰ ਆਊਗਾ। ਤਾਂ ਆਪਣੇ ਆਪ ਦੇ ਵਿੱਚ ਵੱਡੀ ਅਚੀਵਮੈਂਟ, ਬ੍ਰੌਂਜ਼ ਮੈਡਲ ਹੈ ਜਿਹੜਾ ਉਹ ਓਲੰਪਿਕਸ, ਪੈਰਿਸ ਓਲੰਪਿਕਸ ਦੇ ਵਿੱਚ ਜਿੱਤਿਆ ਗਿਆ ਸ਼ੂਟਿੰਗ ਦੇ ਵਿੱਚ। ਤਾਂ ਫਾਦਰ ਸਾਹਿਬ ਦਾ ਕਹਿਣਾ ਹੈ ਕਿ ਪਹਿਲਾਂ ਫੁੱਟਬਾਲ ਖੇਡਣ ਲਾਇਆ ਸੀਗਾ, ਪਰ ਉਸ ਤੋਂ ਬਾਅਦ ਕੋਚ ਸਾਹਿਬ ਦਾ ਕਹਿਣਾ ਹੈ ਕਿ ਇਹਨੂੰ ਸ਼ੂਟਿੰਗ ਦੇ ਵਿੱਚ ਲਾਓ, ਤਾਂ ਸ਼ੂਟਿੰਗ ਦੇ ਵਿੱਚ ਹੱਥ ਅਜ਼ਮਾਏ ਗਏ। ਤਾਂ ਫਾਦਰ ਸਾਹਿਬ ਹੈਗੇ ਨੇ, ਗੱਲਬਾਤ ਕਰਨ ਦੀ ਮੈਂ ਕੋਸ਼ਿਸ਼ ਕਰਦਾ, ਅਗਰ ਇੱਕ ਮਿੰਟ ਮਿਲ ਜਵੇ। ਅੰਕਲ, ਕਿਵੇਂ ਦੇਖਦੇ ਹੋ ਬੇਟੇ ਦੀ ਪ੍ਰਾਪਤੀ ਨੂੰ?
ਬਹੁਤ ਵਧੀਆ ਲੱਗ ਰਿਹਾ ਜੀ। ਅੱਜ ਬੇਟਾ ਮੈਡਲ ਲੈ ਕੇ ਆਇਆ, 4 ਦਿਨ ਪਹਿਲਾਂ ਮੈਡਲ ਆਇਆ था बेटे 30 तरीक को जी। 3 मीटर में इसे मेडल आया था, ब्रॉन्ज मेडल जी। जो ये मैच खेले गया ब्रॉन्ज मेडल के लिए मैच खेले गया जी। तो ये बेटा रात लगभग 1 बजे पहुंच गया था आसपास जी। तो ये थोड़े बंदे आए फिर मिलने वाले, 12 बजे तक वो इंटरव्यू देने वास्ते आएगा जी।
ਅੱਛਾ, ਮੈਂ ਇੱਕ ਹੋਰ ਚੀਜ਼ ਸੋਚਦਾ, ਜ਼ਿਮੀਂਦਾਰਾਂ ਦੇ ਘਰ ਚੋਂ ਹੈ, ਜ਼ਿਮੀਂਦਾਰ ਤਾਂ ਕਹਿੰਦੇ ਨੇ ਖੇਤੀਬਾੜੀ ਦੀਆਂ ਗੱਲਾਂ ਕਰਦੇ ਨੇ, ਤਾਂ ਸ਼ੂਟਿੰਗ ਦਾ ਸ਼ੌਕ ਕਿਵੇਂ ਪਿਆ?
जैसे ये बच्चा जी पहला ही थोड़ा खेलना खुलना वहाँ चलता रहा था माड़ा मोटा जी, जैसे स्कूल स्काल की खेलना होगी जी। तो उसके बाद ये थोड़ा ये जो डीएवी स्कूल था ना, यहाँ से लगभग 4-5 किलोमीटर जी, शिमले गाँव में पड़ा जी, ये डिस्ट्रिक्ट अम्बाले में पड़ता जी। तो उसकी बस ना आने करके ये वहाँ से हटा लिया था जी, बस आने जाना औखा हो गया था जी। तो उसके बाद ये SARABJOT यहाँ पा दिया जी स्कूल भागीरथ पब्लिक स्कूल में जी। वो स्कूल पहली बार खुला था, डिस्ट्रिक्ट यमुनानगर में पड़ता जी, जो यहाँ से 4 किलोमीटर दूर है जी। तो वहाँ पे उन्होंने सर ने रण सिंह चेयरमैन कुल पर उसने कोचिंग सेंटर खोलिया था उसमें जी। एक कोच बुलाया था ये शक्ति राणा जी, कुछ दो तीन कोच और थे जी। तो उसे कहने थे ही शूटिंग में पाया था जी वो भी आप इसमें SARABJOT को ਸ਼ੂਟਿੰਗ में ਪਾਓ।
ਅੱਛਾ, ਸੋਚਿਆ ਤੁਸੀਂ ਐਡੀ ਵੱਡੀ ਅਚੀਵਮੈਂਟ ਹੋਊਗੀ? ਦੇਖੋ ਕਿਸ ਤਰ੍ਹਾਂ ਦਾ ਵਿਆਹ ਵਰਗਾ ਮਾਹੌਲ ਹੈ, ਤਾਂ ਦੇਸ਼ ਵਿਦੇਸ਼ ਤੋਂ ਫੋਨ ਆ ਰਹੇ ਨੇ ਲੋਕ ਕਿ ਬਹੁਤ ਵੱਡੀ ਅਚੀਵਮੈਂਟ ਹੈ ਆਪਣੇ ਆਪ ਦੇ ਵਿੱਚ।
ਨਹੀਂ, ਪਹਿਲਾਂ ਤਾਂ ਚਲੋ ਖੈਰ ਸ਼ੁਰੂ में तो नहीं थी मैं सोची ਜਾਂਦੀ ਜੀ। जैसे बच्चा फिर चलता रहा, उसके बाद तो फिर थोड़ी फिर आप पति अभी सोचना ही पड़ा फिर तो जी भी बच्चा के।
ਸਰਕਾਰੀ ਦੁਆਰੇ ਕੋਈ ਆਇਆ ਮਿਲਣ?
हाँ, काफी अपना खेल मंत्री आया था जी, संजय कुमार जी आए थे जी, एसडीएम साहब आए थे, बराड़े बराड़े का सारा प्रशासन आया था जी। और डीसी साहब भी आवेंगे 3-4 दिन बाद। कल डीसी साहब का फोन आया था जी। अपने सीएम साहब को आना था जी, वो किसी कारण आ नहीं सके जी, उसको भी आना था जी।
ਮੁੱਖ ਮੰਤਰੀ ਸਾਹਿਬ ਮਿਲਣਗੇ?
हाँ जी, हाँ जी, हाँ। तो सीएम साहब का फोन आया था जी, बधाई दी सीएम साहब ने फोन पर।
ਬੇਟੇ ਤੇ ਮਾਣ ਆ ਪੂਰਾ? ਤੁਹਾਡੀ ਗੱਲ ਹੋਈ?
हाँ जी, हाँ, ਮੇਰੀ ਗੱਲ हुई थी जी।
ਵੱਡੀ ਗੱਲ ਹੈ, ਪੁੱਤਰ ਤੇ ਮਾਣ ਹੈ।
हाँ जी, हाँ जी, हाँ, पूरा मान है जी।
ਤਾਂ ਬਿਲਕੁਲ ਇਸ ਵੇਲੇ ਸਰਬਜੋਤ ਦੇ ਫਾਦਰ ਸਾਡੇ ਨਾਲ ਮੌਜੂਦ ਸੀ। ਤਾਂ ਘਰ ਦੀਆਂ ਇੱਕ ਵਾਰ Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਗਗਨ ਸ਼ੁਕਲਾ ਹਰਿਆਣਾ ਦੇ ਧੀਣ ਪਿੰਡ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਦਿਖਾਉਂਦੇ ਹਾਂ, ਇੱਕ ਦੇਸੀ ਜੱਟ ਦੇ ਪੁੱਤ ਨੇ ਦੇਸ਼ ਦਾ ਨਾਂ ਕਿੱਦਾਂ ਚਮਕਾਇਆ। ਬਿਲਕੁਲ ਮੈਂ ਸਰਬਜੋਤ ਦੇ ਪਿੰਡ ਮੌਜੂਦ ਹਾਂ, ਸਰਬਜੋਤ ਦੇ ਘਰ ਮੌਜੂਦ ਹਾਂ। ਸਰਬਜੋਤ ਦੀ ਆਮਦ ਤੋਂ ਪਹਿਲਾਂ ਉਸ ਦੇ welcome ਦੀਆਂ ਤਿਆਰੀਆਂ ਵੱਡੇ ਜੋਰਾਂ ਸ਼ੋਰਾਂ ਤੇ ਕੀਤੀਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਘਰ ਦੇ ਵਿੱਚ ਵਿਆਹ ਵਰਗਾ ਮਾਹੌਲ ਹੈ, ਵਿਆਹ ਤੋਂ ਵੱਧ ਖੁਸ਼ੀ ਹੈ। ਇਸ ਵੇਲੇ ਕਾਰਜ ਜਿਹੜੇ ਨੇ ਆਰੰਭੇ ਜਾ ਰਹੇ ਨੇ। ਆ ਰਹੇ ਮਹਿਮਾਨਾਂ ਦੀ ਸਵਾਗਤ ਦੇ ਲਈ ਤਰ੍ਹਾਂ ਤਰ੍ਹਾਂ ਦੀਆਂ ਮਿਠਾਈਆਂ ਜਿਹੜੀਆਂ ਨੇ ਉਹ ਰੱਖੀਆਂ ਗਈਆਂ ਨੇ। ਸਰਬਜੋਤ ਇੱਕ ਸਿੱਖ ਪਰਿਵਾਰ ਨੂੰ ਬਿਲੋਂਗ ਕਰਦਾ ਹੈ, ਜ਼ਿਮੀਂਦਾਰਾਂ ਦੇ ਘਰ ਨੂੰ ਬਿਲੋਂਗ ਕਰਦਾ ਹੈ, ਤਾਂ ਇੱਕ ਦੇਸੀ ਜੱਟ ਦੇ ਪੁੱਤ ਨੇ ਕਿਸ ਤਰ੍ਹਾਂ ਆਪਣੇ ਪਰਿਵਾਰ ਦਾ ਕਿਸ ਤਰ੍ਹਾਂ ਜਿਹੜਾ ਨਾਂ ਹੈ ਉਹ ਪੂਰੇ ਦੇਸ਼ ਦੇ ਵਿੱਚ ਚਮਕਾਇਆ। ਤਾਂ ਪੂਰੇ ਦੇਸ਼ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਤੇ ਬ੍ਰੌਂਜ਼ ਮੈਡਲ ਆ ਜਿਹੜਾ ਉਹ ਸਰਬਜੋਤ ਨੇ ਸ਼ੂਟਿੰਗ ਦੇ ਵਿੱਚ ਲਿਆ, ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਿਹੜੀ ਆ ਉਪਲਬਧੀ ਕਹੀ ਜਾ ਸਕਦੀ ਆ। ਪਰ ਇਹ ਘਰ ਦੀਆਂ ਤਸਵੀਰਾਂ ਨੇ, ਵਿਆਹ ਵਰਗਾ ਮਾਹੌਲ ਹੈ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਘਰ ਦੇ ਵਿੱਚ ਸਰਬਜੋਤ ਦੀ ਆਮਦ ਤੋਂ ਪਹਿਲਾਂ ਇਹ ਤਸਵੀਰ ਦੇਖੋ, ਇਹ ਸਰਬਜੋਤ ਦਾ ਘਰ ਹੈ ਜਿੱਥੇ ਉਸ ਦੇ ਆਮਦ ਤੋਂ ਪਹਿਲਾਂ ਰਿਸ਼ਤੇਦਾਰਾਂ ਦਾ ਆਉਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਇਸ ਵੇਲੇ ਸਾਜੋ ਸਮਾਨ ਤਿਆਰ ਹੋ ਰਿਹਾ ਹੈ, ਕੁਰਸੀਆਂ, ਬਿਲਕੁਲ ਵਿਆਹ ਵਰਗਾ ਮਾਹੌਲ ਹੈ, ਰਿਸ਼ਤੇਦਾਰ ਵੀ ਆ ਗਏ। ਤੁਸੀਂ ਰਿਸ਼ਤੇਦਾਰ ਹੋ ਜੀ?
ਹਾਂਜੀ।
ਕੀ ਲੱਗਦੇ ਹੋ?
ਮੈਂ ਮੁੰਡੇ ਦੀ ਮਾਮੀ।
ਅੱਛਾ ਸਰ।
ਸਰਬਜੋਤ ਦੀ ਮਾਮੀ ਜੀ।
ਕਿੰਨੀ ਪਹਿਲਾਂ ਮਾਮੀ, ਨਾਨਕਿਆਂ ਨੂੰ ਵੱਧ ਖੁਸ਼ੀ ਹੁੰਦੀ ਹੈ ਕਹਿੰਦੇ।
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਸਾਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਜਿਸ ਟਾਈਮ ਜਿੱਤ ਕੇ ਆਂਦਾ ਹੈ ਸਰਬਜੋਤ।
ਅੱਛਾ, ਜੱਟਾਂ ਦੇ ਮੁੰਡੇ ਤਾਂ ਮੋਢੇ ਤੇ ਕਹੀ ਕੋਈ ਰੱਖ ਕੇ ਖੇਤੀਬਾੜੀ ਸਿਖਾਉਂਦੇ ਹੁੰਦੇ ਆ।
ਹਾਂਜੀ, ਪਰ ਉਹ ਜ਼ਿਆਦਾਤਰ ਖੇਲਾਂ ਵਿੱਚ ਹੀ ਰਹਿੰਦਾ ਹੈ ਨਾ। ਹਾਂਜੀ, ਖੇਤਾਂ ਵਿੱਚ ਵੀ ਜਾਂਦੇ ਆ।
ਭਾਣਜੇ ਦੀ ਤਰੱਕੀ ਆ, ਖੁਸ਼ ਹੋ?
ਹਾਂਜੀ, ਬਹੁਤ ਬਹੁਤ ਖੁਸ਼ ਹਾਂ।
ਅੱਛਾ, ਮਾਮੀਆਂ ਕੀ ਪਹਿਲਾਂ ਨਾਨਕੇ ਨੂੰ ਦੋਹਤਿਆਂ ਦਾ ਪਤਾ ਹੁੰਦਾ ਹੈ ਕੀ ਖਾਣ ਨੂੰ ਕੀ ਲੈ ਕੇ ਆਏ ਹੋ ਫਿਰ?
ਖਾਣ ਨੂੰ ਬਹੁਤ ਕੁਝ।
ਮੈਂ ਜੀ ਫਰੂਟ ਲਿਆਏ ਆ। ਹਾਂਜੀ।
ਤਾਂ ਬਹੁਤ ਖੁਸ਼ ਹੋ?
ਹਾਂਜੀ, ਬਹੁਤ।
ਤਾਂ ਵੀ ਨਾਨਕੇ ਆਏ ਹੋਏ ਆ, ਤਾਂ ਬਿਲਕੁਲ ਮਾਮੀਆਂ ਬਹੁਤ ਖੁਸ਼ ਨੇ। Thank you ਗੱਲਬਾਤ ਦੇ ਲਈ। ਤਾਂ ਘਰ ਦਾ ਮਾਹੌਲ ਦੇਖੋ ਕਿਸ ਤਰ੍ਹਾਂ ਇਸ ਵੇਲੇ ਵਿਆਹ ਵਰਗਾ ਮਾਹੌਲ ਹੈ, ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖੁਸ਼ੀ ਹੈ ਕਿਉਂਕਿ ਸਰਬਜੋਤ ਜਿਹੜਾ ਉਹ ਦੇਸ਼ ਦੇ ਲਈ ਮੈਡਲ ਜਿੱਤ ਕੇ ਲੈ ਕੇ ਆਇਆ ਹੈ। ਆਪਣੇ ਆਪ ਦੇ ਵਿੱਚ ਬਹੁਤ ਵੱਡੀ ਅਚੀਵਮੈਂਟ ਹੈ ਕਿਉਂਕਿ ਹਰ ਕੋਈ ਓਲੰਪਿਕਸ ਖੇਡਣ ਦਾ ਸੁਪਨਾ ਦੇਖਦਾ ਹੈ। ਅਗਰ ਓਲੰਪਿਕ ਖੇਡਣ ਤੋਂ ਬਾਅਦ ਤੁਸੀਂ ਉਸ ਦੇ ਵਿੱਚ ਮੈਡਲ ਲੈ ਕੇ ਆਉਂਦੇ ਹੋ ਤਾਂ ਉਹ ਹੋਰ ਸੋਨੇ ਤੇ ਸੁਹਾਗੇ ਵਰਗੀ ਗੱਲ ਹੋ ਜਾਂਦੀ ਹੈ। ਤਾਂ ਉਧਰ ਦੀਆਂ ਤਸਵੀਰਾਂ ਤੁਹਾਡੇ ਨਾਲ ਕੈਮਰਾ ਪਰਸਨ ਨੂੰ ਕਹੂੰਗਾ, ਮੇਰੀ ਟੀਮ ਇਸ ਵੇਲੇ ਮੇਰੇ ਨਾਲ ਮੌਜੂਦ ਹੈ, ਤਾਂ ਲਗਾਤਾਰ ਆ ਦੇਖੋ ਹਲਵਾਈ ਜਿਹੜੇ ਨੇ, ਅਭਿਸ਼ੇਕ ਉਧਰ ਨੂੰ ਚੱਲ ਕੇ ਦਿਖਾਓ, ਇੱਧਰ ਵੀ ਦਿਖਾ ਦਿਓ ਕਿ ਕਿਸ ਤਰ੍ਹਾਂ ਵਿਆਹ ਵਰਗਾ ਮਾਹੌਲ ਹੈ। ਖਾਣੇ ਨੇ ਜਿਹੜੇ ਉਹ ਸੱਜ ਚੁੱਕੇ ਨੇ ਕਿਉਂਕਿ ਭਾਜੀ ਦੋਸਤੋ ਸਰਬਜੋਤ ਦੇ ਵੱਡੇ ਛੋਟੇ?
ਬੜੇ ਜੀ।
ਭਾਈ ਨੇ ਨਾਂ ਚਮਕਾਤਾ।
ਹਾਂਜੀ।
ਅੰਮਾ ਜਾਏ ਤੇ ਕਿੰਨਾ ਉਹ ਹੋ ਰਿਹਾ ਫਕਰ?
ਬਹੁਤ ਫਖਰ ਹੈ ਜੀ।
ਸੱਕੇ ਭਰਾ?
ਨਾ ਜੀ, ਨਾ ਜੀ, ਰਿਲੇਟਿਵ।
ਅੱਛਾ।
ਹਾਂਜੀ।
ਗੱਲਬਾਤ ਹੋਈ ਹੁਣ?
ਹਾਂਜੀ, ਖੁਸ਼ੀ ਦਾ ਮਾਹੌਲ ਹੈ ਜੀ ਬਹੁਤ। ਹਾਂਜੀ।
ਪਕੌੜੇ ਚੱਲ ਰਹੇ ਨੇ ਫਿਰ?
ਹਾਂਜੀ, ਪਕੌੜੇ ਚੱਲ ਰਹੇ ਜੀ।
ਕੌਣ ਨੇ?
ਹਾਂਜੀ, ਇਹ ਵੀ ਰਿਲੇਟਿਵ।
ਤੁਸੀਂ ਕੀ ਲੱਗਦੇ ਹੋ ਸਰਬਜੋਤ ਦੇ?
ਮੈਂ ਅੰਕਲ ਇਹਨਾਂ ਦਾ।
ਮੁੰਡੇ ਨੇ ਫਿਰ ਧੂੜ ਪੱਟੀ।
ਹਾਂ, ਇਹ ਧੂੜਾਂ ਚੱਕਦੀਆਂ ਪੂਰੀਆਂ ਜੀ। ਉਹ ਪੂਰਾ ਸਾਰਾ ਇੰਡੀਆ ਦਾ ਨਾਂ ਕਰਤਾ ਦੇ।
ਜੱਟਾਂ ਵਾਲੀ ਕਰੀ ਹੈ।
ਹਾਂ ਜੀ, ਜੱਟਾਂ ਵਾਲੇ ਪੂਰੇ।
ਤਾਂ ਬਿਲਕੁਲ ਇੱਕ ਹੋਰ ਤਸਵੀਰ ਦਿਖਾਓ ਬਈ, ਇੱਧਰ ਦੀ ਤਸਵੀਰ ਦੇਖੋ, ਆਮਦ ਤੋਂ ਪਹਿਲਾਂ ਦੀਆਂ ਤਸਵੀਰਾਂ ਨੇ। ਹਲਵਾਈ ਲੱਗੇ ਪਏ ਨੇ ਘਰ, ਸਰਬਜੋਤ ਦੇ ਘਰ ਹਲਵਾਈ ਜਿਹੜੇ ਨੇ ਉਹ ਇਸ ਵੇਲੇ ਲੱਗ ਚੁੱਕੇ ਨੇ ਕਿਉਂਕਿ ਸਰਬਜੋਤ ਜਿਹੜਾ ਉਹ ਹੁਣ ਘਰ ਆਊਗਾ। ਤਾਂ ਆਪਣੇ ਆਪ ਦੇ ਵਿੱਚ ਵੱਡੀ ਅਚੀਵਮੈਂਟ, ਬ੍ਰੌਂਜ਼ ਮੈਡਲ ਹੈ ਜਿਹੜਾ ਉਹ ਓਲੰਪਿਕਸ, ਪੈਰਿਸ ਓਲੰਪਿਕਸ ਦੇ ਵਿੱਚ ਜਿੱਤਿਆ ਗਿਆ ਸ਼ੂਟਿੰਗ ਦੇ ਵਿੱਚ। ਤਾਂ ਫਾਦਰ ਸਾਹਿਬ ਦਾ ਕਹਿਣਾ ਹੈ ਕਿ ਪਹਿਲਾਂ ਫੁੱਟਬਾਲ ਖੇਡਣ ਲਾਇਆ ਸੀਗਾ, ਪਰ ਉਸ ਤੋਂ ਬਾਅਦ ਕੋਚ ਸਾਹਿਬ ਦਾ ਕਹਿਣਾ ਹੈ ਕਿ ਇਹਨੂੰ ਸ਼ੂਟਿੰਗ ਦੇ ਵਿੱਚ ਲਾਓ, ਤਾਂ ਸ਼ੂਟਿੰਗ ਦੇ ਵਿੱਚ ਹੱਥ ਅਜ਼ਮਾਏ ਗਏ। ਤਾਂ ਫਾਦਰ ਸਾਹਿਬ ਹੈਗੇ ਨੇ, ਗੱਲਬਾਤ ਕਰਨ ਦੀ ਮੈਂ ਕੋਸ਼ਿਸ਼ ਕਰਦਾ, ਅਗਰ ਇੱਕ ਮਿੰਟ ਮਿਲ ਜਵੇ। ਅੰਕਲ, ਕਿਵੇਂ ਦੇਖਦੇ ਹੋ ਬੇਟੇ ਦੀ ਪ੍ਰਾਪਤੀ ਨੂੰ?
ਬਹੁਤ ਵਧੀਆ ਲੱਗ ਰਿਹਾ ਜੀ। ਅੱਜ ਬੇਟਾ ਮੈਡਲ ਲੈ ਕੇ ਆਇਆ, 4 ਦਿਨ ਪਹਿਲਾਂ ਮੈਡਲ ਆਇਆ था बेटे का 30 तरीक को जी। 3 मीटर में इसे मेडल आया था, ब्रॉन्ज मेडल जी। जो ये मैच खेले गया, ब्रॉन्ज मेडल के लिए मैच खेले गया जी। तो ये बेटा रात लगभग 1 बजे पहुंच गया था आसपास जी। तो ये थोड़े बंदे आए फिर मिलने वाले, 12 बजे तक वो इंटरव्यू देने वास्ते आएगा जी।
ਅੱਛਾ, ਮੈਂ ਇੱਕ ਹੋਰ ਚੀਜ਼ ਸੋਚਦਾ, ਜ਼ਿਮੀਂਦਾਰਾਂ ਦੇ ਘਰ ਚੋਂ ਹੈ, ਜ਼ਿਮੀਂਦਾਰ ਤਾਂ ਕਹਿੰਦੇ ਨੇ ਖੇਤੀਬਾੜੀ ਦੀਆਂ ਗੱਲਾਂ ਕਰਦੇ ਨੇ, ਤਾਂ ਸ਼ੂਟਿੰਗ ਦਾ ਸ਼ੌਕ ਕਿਵੇਂ ਪਿਆ?
जैसे ये बच्चा जी पहला ही थोड़ा खेलना खुलना वहाँ चलता रहा था माड़ा मोटा जी, जैसे स्कूल स्काल की खेलना होगी जी। तो उसके बाद ये थोड़ा ये जो डीएवी स्कूल था ना, यहाँ से लगभग 4-5 किलोमीटर जी, शिमले गाँव में पड़ा जी, ये डिस्ट्रिक्ट अम्बाले में पड़ता जी। तो उसकी बस ना आने करके ये वहाँ से हटा लिया था जी, बस आने जाना औखा हो गया था जी। तो उसके बाद ये SARABJOT यहाँ पा दिया जी, स्कूल भागीरथ पब्लिक स्कूल में जी। वो स्कूल पहली बार खुला था, डिस्ट्रिक्ट यमुनानगर में पड़ता जी, जो यहाँ से 4 किलोमीटर दूर है जी। तो वहाँ पे उन्होंने सर ने, रण सिंह चेयरमैन कुल पर, उसने कोचिंग सेंटर खोलिया था उसमें जी। एक कोच बुलाया था ये शक्ति राणा जी, कुछ दो तीन कोच और थे जी। तो उसे कहने थे ही शूटिंग में पाया था जी वो भी आप इसमें SARABJOT को शूटिंग में पाओ।
ਅੱਛਾ, ਸੋਚਿਆ ਤੁਸੀਂ ਐਡੀ ਵੱਡੀ ਅਚੀਵਮੈਂਟ ਹੋਊਗੀ? ਦੇਖੋ ਕਿਸ ਤਰ੍ਹਾਂ ਦਾ ਵਿਆਹ ਵਰਗਾ ਮਾਹੌਲ ਹੈ, ਤਾਂ ਦੇਸ਼ ਵਿਦੇਸ਼ ਤੋਂ ਫੋਨ ਆ ਰਹੇ ਨੇ ਲੋਕ ਕਿ ਬਹੁਤ ਵੱਡੀ ਅਚੀਵਮੈਂਟ ਹੈ ਆਪਣੇ ਆਪ ਦੇ ਵਿੱਚ।
नहीं, पहला तो चलो खैर शुरू में तो नहीं थी बात सोची जाती जी। जैसे बच्चा फिर चलता रहा, उसके बाद तो फिर थोड़ी फिर आप पति अभी सोचना ही पड़ा फिर तो जी भी बच्चा के
ਸਰਕਾਰੀ ਦੁਆਰੇ ਕੋਈ ਆਇਆ ਮਿਲਣ?
हाँ, काफी अपना खेल मंत्री आया था जी, संजय कुमार जी आए थे जी, एसडीएम साहब आए थे, बराड़े बराड़े का सारा प्रशासन आया था जी। और डीसी साहब भी आवेंगे 3-4 दिन बाद। कल डीसी साहब का फोन आया था जी। अपने सीएम साहब को आना था जी, वो किसी कारण आ नहीं सके जी, उसको भी आना था जी।
ਮੁੱਖ ਮੰਤਰੀ ਸਾਹਿਬ ਮਿਲਣਗੇ?
हाँ जी, हाँ जी, हाँ। तो सीएम साहब का फोन आया था जी, बधाई दी सीएम साहब ने फोन पर।
ਬੇਟੇ ਤੇ ਮਾਣ ਆ ਪੂਰਾ? ਤੁਹਾਡੀ ਗੱਲ ਹੋਈ?
हाँ जी, हाँ, ਮੇਰੀ ਗੱਲ ਹੋਈ थी जी।
ਵੱਡੀ ਗੱਲ ਹੈ, ਪੁੱਤਰ ਤੇ ਮਾਣ ਹੈ।
हाँ जी, हाँ जी, हाँ, पूरा मान है जी।
ਤਾਂ ਬਿਲਕੁਲ ਇਸ ਵੇਲੇ ਸਰਬਜੋਤ ਦੇ ਫਾਦਰ ਸਾਡੇ ਨਾਲ ਮੌਜੂਦ ਸੀ। ਤਾਂ ਘਰ ਦੀਆਂ ਇੱਕ ਵਾਰ Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਗਗਨ ਸ਼ੁਕਲਾ ਹਰਿਆਣਾ ਦੇ ਧੀਣ ਪਿੰਡ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਦਿਖਾਉਂਦੇ ਹਾਂ ਇੱਕ ਦੇਸੀ ਜੱਟ ਦੇ ਪੁੱਤ ਨੇ ਦੇਸ਼ ਦਾ ਨਾਂ ਕਿੱਦਾਂ ਚਮਕਾਇਆ। ਬਿਲਕੁਲ ਮੈਂ ਸਰਬਜੋਤ ਦੇ ਪਿੰਡ ਮੌਜੂਦ ਹਾਂ, ਸਰਬਜੋਤ ਦੇ ਘਰ ਮੌਜੂਦ ਹਾਂ। ਸਰਬਜੋਤ ਦੀ ਆਮਦ ਤੋਂ ਪਹਿਲਾਂ ਉਸ ਦੇ welcome ਦੀਆਂ ਤਿਆਰੀਆਂ ਵੱਡੇ ਜੋਰਾਂ ਸ਼ੋਰਾਂ ਤੇ ਕੀਤੀਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਘਰ ਦੇ ਵਿੱਚ ਵਿਆਹ ਵਰਗਾ ਮਾਹੌਲ ਹੈ, ਵਿਆਹ ਤੋਂ ਵੱਧ ਖੁਸ਼ੀ ਹੈ। ਇਸ ਵੇਲੇ ਕਾਰਜ ਜਿਹੜੇ ਨੇ ਆਰੰਭੇ ਜਾ ਰਹੇ ਨੇ। ਆ ਰਹੇ ਮਹਿਮਾਨਾਂ ਦੀ ਸਵਾਗਤ ਦੇ ਲਈ ਤਰ੍ਹਾਂ ਤਰ੍ਹਾਂ ਦੀਆਂ ਮਿਠਾਈਆਂ ਜਿਹੜੀਆਂ ਨੇ ਉਹ ਰੱਖੀਆਂ ਗਈਆਂ ਨੇ। ਸਰਬਜੋਤ ਇੱਕ ਸਿੱਖ ਪਰਿਵਾਰ ਨੂੰ ਬਿਲੋਂਗ ਕਰਦਾ ਹੈ, ਜ਼ਿਮੀਂਦਾਰਾਂ ਦੇ ਘਰ ਨੂੰ ਬਿਲੋਂਗ ਕਰਦਾ ਹੈ। ਤਾਂ ਇੱਕ ਦੇਸੀ ਜੱਟ ਦੇ ਪੁੱਤ ਨੇ ਕਿਸ ਤਰ੍ਹਾਂ ਆਪਣੇ ਪਰਿਵਾਰ ਦਾ ਕਿਸ ਤਰ੍ਹਾਂ ਜਿਹੜਾ ਨਾਂ ਹੈ ਉਹ ਪੂਰੇ ਦੇਸ਼ ਦੇ ਵਿੱਚ ਚਮਕਾਇਆ। ਤਾਂ ਪੂਰੇ ਦੇਸ਼ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਤੇ ਬ੍ਰੌਂਜ਼ ਮੈਡਲ ਆ ਜਿਹੜਾ ਉਹ ਸਰਬਜੋਤ ਨੇ ਸ਼ੂਟਿੰਗ ਦੇ ਵਿੱਚ ਲਿਆ, ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਿਹੜੀ ਆ ਉਪਲਬਧੀ ਕਹੀ ਜਾ ਸਕਦੀ ਆ।
ਪਰ ਇਹ ਘਰ ਦੀਆਂ ਤਸਵੀਰਾਂ ਨੇ, ਵਿਆਹ ਵਰਗਾ ਮਾਹੌਲ ਹੈ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਘਰ ਦੇ ਵਿੱਚ ਸਰਬਜੋਤ ਦੀ ਆਮਦ ਤੋਂ ਪਹਿਲਾਂ ਇਹ ਤਸਵੀਰ ਦੇਖੋ, ਇਹ ਸਰਬਜੋਤ ਦਾ ਘਰ ਹੈ ਜਿੱਥੇ ਉਸ ਦੇ ਆਮਦ ਤੋਂ ਪਹਿਲਾਂ ਰਿਸ਼ਤੇਦਾਰਾਂ ਦਾ ਆਉਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਇਸ ਵੇਲੇ ਸਾਜੋ ਸਮਾਨ ਤਿਆਰ ਹੋ ਰਿਹਾ ਹੈ, ਕੁਰਸੀਆਂ, ਬਿਲਕੁਲ ਵਿਆਹ ਵਰਗਾ ਮਾਹੌਲ ਹੈ। ਰਿਸ਼ਤੇਦਾਰ ਵੀ ਆ ਗਏ। ਤੁਸੀਂ ਰਿਸ਼ਤੇਦਾਰ ਹੋ ਜੀ?
ਹਾਂਜੀ।
ਕੀ ਲੱਗਦੇ ਹੋ?
ਮੈਂ ਮੁੰਡੇ ਦੀ ਮਾਮੀ।
ਅੱਛਾ ਸਰ।
ਸਰਬਜੋਤ ਦੀ ਮਾਮੀ ਜੀ।
ਕਿੰਨੀ ਪਹਿਲਾਂ ਮਾਮੀ, ਨਾਨਕਿਆਂ ਨੂੰ ਵੱਧ ਖੁਸ਼ੀ ਹੁੰਦੀ ਹੈ ਕਹਿੰਦੇ।
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਸਾਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਜਿਸ ਟਾਈਮ ਜਿੱਤ ਕੇ ਆਂਦਾ ਹੈ ਸਰਬਜੋਤ।
ਅੱਛਾ, ਜੱਟਾਂ ਦੇ ਮੁੰਡੇ ਤਾਂ ਮੋਢੇ ਤੇ ਕਹੀ ਕੋਈ ਰੱਖ ਕੇ ਖੇਤੀਬਾੜੀ ਸਿਖਾਉਂਦੇ ਹੁੰਦੇ ਆ।
ਹਾਂਜੀ, ਪਰ ਉਹ ਜ਼ਿਆਦਾਤਰ ਖੇਲਾਂ ਵਿੱਚ ਹੀ ਰਹਿੰਦਾ ਹੈ ਨਾ। ਹਾਂਜੀ, ਖੇਤਾਂ ਵਿੱਚ ਵੀ ਜਾਂਦੇ ਆ।
ਭਾਣਜੇ ਦੀ ਤਰੱਕੀ ਆ, ਖੁਸ਼ ਹੋ?
ਹਾਂਜੀ, ਬਹੁਤ ਬਹੁਤ ਖੁਸ਼ ਹਾਂ।
ਮਾਮੀ ਹੈ।
ਅੱਛਾ, ਮਾਮੀਆਂ ਕੀ ਪਹਿਲਾਂ ਨਾਨਕੇ ਨੂੰ ਦੋਹਤਿਆਂ ਦਾ ਪਤਾ ਹੁੰਦਾ ਹੈ ਕੀ ਖਾਣ ਨੂੰ ਕੀ ਲੈ ਕੇ ਆਏ ਹੋ ਫਿਰ?
ਖਾਣ ਨੂੰ ਬਹੁਤ ਕੁਝ।
ਮੈਂ ਜੀ ਫਰੂਟ ਲਿਆਏ ਆ। ਹਾਂਜੀ।
ਤਾਂ ਬਹੁਤ ਖੁਸ਼ ਹੋ?
ਹਾਂਜੀ, ਬਹੁਤ।
ਤਾਂ ਵੀ ਨਾਨਕੇ ਆਏ ਹੋਏ ਆ, ਤਾਂ ਬਿਲਕੁਲ ਮਾਮੀਆਂ ਬਹੁਤ ਖੁਸ਼ ਨੇ। Thank you ਗੱਲਬਾਤ ਦੇ ਲਈ। ਤਾਂ ਘਰ ਦਾ ਮਾਹੌਲ ਦੇਖੋ ਕਿਸ ਤਰ੍ਹਾਂ ਇਸ ਵੇਲੇ ਵਿਆਹ ਵਰਗਾ ਮਾਹੌਲ ਹੈ। ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖੁਸ਼ੀ ਹੈ ਕਿਉਂਕਿ ਸਰਬਜੋਤ ਜਿਹੜਾ ਉਹ ਦੇਸ਼ ਦੇ ਲਈ ਮੈਡਲ ਜਿੱਤ ਕੇ ਲੈ ਕੇ ਆਇਆ ਹੈ। ਆਪਣੇ ਆਪ ਦੇ ਵਿੱਚ ਬਹੁਤ ਵੱਡੀ ਅਚੀਵਮੈਂਟ ਹੈ ਕਿਉਂਕਿ ਹਰ ਕੋਈ ਓਲੰਪਿਕਸ ਖੇਡਣ ਦਾ ਸੁਪਨਾ ਦੇਖਦਾ ਹੈ। ਅਗਰ ਓਲੰਪਿਕ ਖੇਡਣ ਤੋਂ ਬਾਅਦ ਤੁਸੀਂ ਉਸ ਦੇ ਵਿੱਚ ਮੈਡਲ ਲੈ ਕੇ ਆਉਂਦੇ ਹੋ ਤਾਂ ਉਹ ਹੋਰ ਸੋਨੇ ਤੇ ਸੁਹਾਗੇ ਵਰਗੀ ਗੱਲ ਹੋ ਜਾਂਦੀ ਹੈ। ਤਾਂ ਉਧਰ ਦੀਆਂ ਤਸਵੀਰਾਂ ਤੁਹਾਡੇ ਨਾਲ ਕੈਮਰਾ ਪਰਸਨ ਨੂੰ ਕਹੂੰਗਾ, ਮੇਰੀ ਟੀਮ ਇਸ ਵੇਲੇ ਮੇਰੇ ਨਾਲ ਮੌਜੂਦ ਹੈ, ਤਾਂ ਲਗਾਤਾਰ ਆ ਦੇਖੋ ਹਲਵਾਈ ਜਿਹੜੇ ਨੇ, ਅਭਿਸ਼ੇਕ ਉਧਰ ਨੂੰ ਚੱਲ ਕੇ ਦਿਖਾਓ, ਇੱਧਰ ਵੀ ਦਿਖਾ ਦਿਓ ਕਿ ਕਿਸ ਤਰ੍ਹਾਂ ਵਿਆਹ ਵਰਗਾ ਮਾਹੌਲ ਹੈ। ਖਾਣੇ ਨੇ ਜਿਹੜੇ ਉਹ ਸੱਜ ਚੁੱਕੇ ਨੇ ਕਿਉਂਕਿ ਭਾਜੀ ਦੋਸਤੋ ਸਰਬਜੋਤ ਦੇ ਵੱਡੇ ਛੋਟੇ?
ਬੜੇ ਜੀ।
ਭਾਈ ਨੇ ਨਾਂ ਚਮਕਾਤਾ।
ਹਾਂਜੀ ਹਾਂਜੀ ਹਾਂਜੀ।
ਅੰਮਾ ਜਾਏ ਤੇ ਕਿੰਨਾ ਉਹ ਹੋ ਰਿਹਾ ਫਕਰ?
ਬਹੁਤ ਫਖਰ ਹੈ ਜੀ।
ਸੱਕੇ ਭਰਾ?
ਨਾ ਜੀ, ਨਾ ਜੀ, ਰਿਲੇਟਿਵ।
ਅੱਛਾ।
ਹਾਂਜੀ ਹਾਂਜੀ।
ਗੱਲਬਾਤ ਹੋਈ ਹੁਣ?
ਹਾਂਜੀ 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 ਹਾਂਜੀ, ਖੁਸ਼ੀ ਦਾ ਮਾਹੌਲ ਹੈ ਜੀ ਬਹੁਤ। ਹਾਂਜੀ ਹਾਂਜੀ।
ਪਕੌੜੇ ਚੱਲ ਰਹੇ ਨੇ ਫਿਰ?
ਹਾਂਜੀ ਹਾਂਜੀ, ਪਕੌੜੇ ਚੱਲ ਰਹੇ ਜੀ।
ਨੇ?
ਹਾਂਜੀ, ਇਹ ਵੀ ਰਿਲੇਟਿਵ।
ਤੁਸੀਂ ਕੀ ਲੱਗਦੇ ਹੋ ਸਰਬਜੋਤ ਦੇ?
ਮੈਂ ਅੰਕਲ ਇਹਨਾਂ ਦਾ।
ਮੁੰਡੇ ਨੇ ਫਿਰ ਧੂੜ ਪੱਟੀ।
ਹਾਂ, ਇਹ ਧੂੜਾਂ ਚੱਕਦੀਆਂ ਪੂਰੀਆਂ ਜੀ। ਉਹ ਪੂਰਾ ਸਾਰਾ ਇੰਡੀਆ ਦਾ ਨਾਂ ਕਰਤਾ ਦੇ।
ਜੱਟਾਂ ਵਾਲੀ ਕਰੀ ਹੈ।
ਹਾਂ ਜੀ, ਜੱਟਾਂ ਵਾਲੇ ਪੂਰੇ।
ਤਾਂ ਬਿਲਕੁਲ ਇੱਕ ਹੋਰ ਤਸਵੀਰ ਦਿਖਾਓ ਬਈ, ਇੱਧਰ ਦੀ ਤਸਵੀਰ ਦੇਖੋ, ਆਮਦ ਤੋਂ ਪਹਿਲਾਂ ਦੀਆਂ ਤਸਵੀਰਾਂ ਨੇ। ਹਲਵਾਈ ਲੱਗੇ ਪਏ ਨੇ ਘਰ, ਸਰਬਜੋਤ ਦੇ ਘਰ ਹਲਵਾਈ ਜਿਹੜੇ ਨੇ ਉਹ ਇਸ ਵੇਲੇ ਲੱਗ ਚੁੱਕੇ ਨੇ ਕਿਉਂਕਿ ਸਰਬਜੋਤ ਜਿਹੜਾ ਉਹ ਹੁਣ ਘਰ ਆਊਗਾ। ਤਾਂ ਆਪਣੇ ਆਪ ਦੇ ਵਿੱਚ ਵੱਡੀ ਅਚੀਵਮੈਂਟ, ਬ੍ਰੌਂਜ਼ ਮੈਡਲ ਹੈ ਜਿਹੜਾ ਉਹ ਓਲੰਪਿਕਸ, ਪੈਰਿਸ ਓਲੰਪਿਕਸ ਦੇ ਵਿੱਚ ਜਿੱਤਿਆ ਗਿਆ ਸ਼ੂਟਿੰਗ ਦੇ ਵਿੱਚ। ਤਾਂ ਫਾਦਰ ਸਾਹਿਬ ਦਾ ਕਹਿਣਾ ਹੈ ਕਿ ਪਹਿਲਾਂ ਫੁੱਟਬਾਲ ਖੇਡਣ ਲਾਇਆ ਸੀਗਾ, ਪਰ ਉਸ ਤੋਂ ਬਾਅਦ ਕੋਚ ਸਾਹਿਬ ਦਾ ਕਹਿਣਾ ਹੈ ਕਿ ਇਹਨੂੰ ਸ਼ੂਟਿੰਗ ਦੇ ਵਿੱਚ ਲਾਓ, ਤਾਂ ਸ਼ੂਟਿੰਗ ਦੇ ਵਿੱਚ ਹੱਥ ਅਜ਼ਮਾਏ ਗਏ। ਤਾਂ ਫਾਦਰ ਸਾਹਿਬ ਹੈਗੇ ਨੇ।
ਗੱਲਬਾਤ ਕਰਨ ਦੀ ਮੈਂ ਕੋਸ਼ਿਸ਼ ਕਰਦਾ, ਅਗਰ ਇੱਕ ਮਿੰਟ ਮਿਲ ਜਵੇ। ਅੰਕਲ, ਕਿਵੇਂ ਦੇਖਦੇ ਹੋ ਬੇਟੇ ਦੀ ਪ੍ਰਾਪਤੀ ਨੂੰ?
ਬਹੁਤ ਵਧੀਆ ਲੱਗ ਰਿਹਾ ਜੀ। ਅੱਜ ਬੇਟਾ ਮੈਡਲ ਲੈ ਕੇ ਆਇਆ, 4 ਦਿਨ ਪਹਿਲਾਂ ਮੈਡਲ ਆਇਆ था बेटे 30 तरीक को जी। 10 मीटर में इसका मेडल आया था, ब्रॉन्ज मेडल जी। जो ये मैच खेले गया, ब्रॉन्ज मेडल के लिए मैच खेले गया जी। तो ये बेटा रात लगभग 1 बजे पहुंच गया था आसपास जी। तो ये थोड़े बंदे आए फिर मिलने वाले, 12 बजे तक वो इंटरव्यू देने वास्ते आएगा जी।
ਅੱਛਾ, ਮੈਂ ਇੱਕ ਹੋਰ ਚੀਜ਼ ਸੋਚਦਾ, ਜ਼ਿਮੀਂਦਾਰਾਂ ਦੇ ਘਰ ਚੋਂ ਹੈ, ਜ਼ਿਮੀਂਦਾਰ ਤਾਂ ਕਹਿੰਦੇ ਨੇ ਖੇਤੀਬਾੜੀ ਦੀਆਂ ਗੱਲਾਂ ਕਰਦੇ ਨੇ, ਤਾਂ ਸ਼ੂਟਿੰਗ ਦਾ ਸ਼ੌਕ ਕਿਵੇਂ ਪਿਆ?
जैसे ये बच्चा जी पहला ही थोड़ा खेलना खुलना वहाँ चलता रहा था माड़ा मोटा जी, जैसे स्कूल स्काल की खेलना होगी जी। तो उसके बाद ये थोड़ा ये जो डीएवी स्कूल था ना, यहाँ से लगभग 4-5 किलोमीटर जी, शिमले गाँव में पड़ा जी, डिस्ट्रिक्ट अम्बाले में पड़ता जी। तो उसकी बस ना आने करके ये वहाँ से हटा लिया था जी, बस आने जाना औखा हो गया था जी। तो उसके बाद ये SARABJOT यहाँ पा दिया जी, स्कूल भागीरथ पब्लिक स्कूल में जी। वो स्कूल पहली बार खुला था, डिस्ट्रिक्ट यमुनानगर में पड़ता जी, जो यहाँ से 4 किलोमीटर दूर है जी। तो वहाँ पे उन्होंने सर ने, रण सिंह चेयरमैन कुल पर, उसने कोचिंग सेंटर खोलिया था उसमें जी। एक कोच बुलाया था ये शक्ति राणा जी, कुछ दो तीन कोच और थे जी। तो उसे कहने से ही शूटिंग में पाया था जी वो भी आप इसमें SARABJOT को शूटिंग में पाओ।
ਅੱਛਾ, ਸੋਚਿਆ ਤੁਸੀਂ ਐਡੀ ਵੱਡੀ ਅਚੀਵਮੈਂਟ ਹੋਊਗੀ? ਦੇਖੋ ਕਿਸ ਤਰ੍ਹਾਂ ਦਾ ਵਿਆਹ ਵਰਗਾ ਮਾਹੌਲ ਹੈ, ਤਾਂ ਦੇਸ਼ ਵਿਦੇਸ਼ ਤੋਂ ਫੋਨ ਆ ਰਹੇ ਨੇ ਲੋਕ ਕਿ ਬਹੁਤ ਵੱਡੀ ਅਚੀਵਮੈਂਟ ਹੈ ਆਪਣੇ ਆਪ ਦੇ ਵਿੱਚ।
नहीं, पहला तो चलो खैर शुरू में तो नहीं थी बात सोची जाती, जैसे बच्चा फिर चलता रहा, उसके बाद तो फिर थोड़ी फिर आप पति अभी सोचना ही पड़ा फिर तो जी भी बच्चा
ਸਰਕਾਰੀ ਦੁਆਰੇ ਕੋਈ ਆਇਆ ਮਿਲਣ?
हाँ, काफी अपना खेल मंत्री आया था जी, संजय कुमार जी आए थे जी, एसडीएम साहब आए थे, बराड़े बराड़े का सारा प्रशासन आया था जी। और डीसी साहब भी आवेंगे 3-4 दिन बाद। कल डीसी साहब का फोन आया था जी। अपने सीएम साहब ने आना था जी, वो किसी कारण आ नहीं सके जी, उसको भी आना था जी।
ਮੁੱਖ ਮੰਤਰੀ ਸਾਹਿਬ ਮਿਲਣਗੇ?
हाँ जी, हाँ जी, हाँ। तो सीएम साहब का फोन आया था जी, बधाई दी सीएम साहब ने फोन पर।
ਬੇਟੇ ਤੇ ਮਾਣ ਹੈ ਪੂਰਾ? ਤੁਹਾਡੀ ਗੱਲ ਹੋਈ?
हाँ जी, हाँ, ਮੇਰੀ ਗੱਲ ਹੋਈ थी जी।
ਵੱਡੀ ਗੱਲ ਹੈ, ਪੁੱਤਰ ਤੇ ਮਾਣ ਹੈ।
हाँ जी, हाँ जी, हाँ, पूरा मान है जी।
ਤਾਂ ਬਿਲਕੁਲ ਇਸ ਵੇਲੇ ਸਰਬਜੋਤ ਦੇ ਫਾਦਰ ਸਾਡੇ ਨਾਲ ਮੌਜੂਦ ਸੀ। ਤਾਂ ਘਰ ਦੀਆਂ ਇੱਕ ਵਾਰ Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਗਗਨ ਸ਼ੁਕਲਾ ਹਰਿਆਣਾ ਦੇ ਤੀਨ ਪਿੰਡ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਦਿਖਾਉਂਦੇ ਹਾਂ ਇੱਕ ਦੇਸੀ ਜੱਟ ਦੇ ਪੁੱਤ ਨੇ ਦੇਸ਼ ਦਾ ਨਾਂ ਕਿੱਦਾਂ ਚਮਕਾਇਆ। ਬਿਲਕੁਲ ਮੈਂ ਸਰਬਜੋਤ ਦੇ ਪਿੰਡ ਮੌਜੂਦ ਹਾਂ, ਸਰਬਜੋਤ ਦੇ ਘਰ ਮੌਜੂਦ ਹਾਂ। ਸਰਬਜੋਤ ਦੀ ਆਮਦ ਤੋਂ ਪਹਿਲਾਂ ਉਸ ਦੇ welcome ਦੀਆਂ ਤਿਆਰੀਆਂ ਵੱਡੇ ਜੋਰਾਂ ਸ਼ੋਰਾਂ ਤੇ ਕੀਤੀਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਘਰ ਦੇ ਵਿੱਚ ਵਿਆਹ ਵਰਗਾ ਮਾਹੌਲ ਹੈ, ਵਿਆਹ ਤੋਂ ਵੱਧ ਖੁਸ਼ੀ ਹੈ। ਇਸ ਵੇਲੇ ਕਾਰਜ ਜਿਹੜੇ ਨੇ ਆਰੰਭੇ ਜਾ ਰਹੇ ਨੇ। ਆ ਰਹੇ ਮਹਿਮਾਨਾਂ ਦੀ ਸਵਾਗਤ ਦੇ ਲਈ ਤਰ੍ਹਾਂ ਤਰ੍ਹਾਂ ਦੀਆਂ ਮਿਠਾਈਆਂ ਜਿਹੜੀਆਂ ਨੇ ਉਹ ਰੱਖੀਆਂ ਗਈਆਂ ਨੇ। ਸਰਬਜੋਤ ਇੱਕ ਸਿੱਖ ਪਰਿਵਾਰ ਨੂੰ ਬਿਲੋਂਗ ਕਰਦਾ ਹੈ, ਜ਼ਿਮੀਂਦਾਰਾਂ ਦੇ ਘਰ ਨੂੰ ਬਿਲੋਂਗ ਕਰਦਾ ਹੈ, ਤਾਂ ਇੱਕ ਦੇਸੀ ਜੱਟ ਦੇ ਪੁੱਤ ਨੇ ਕਿਸ ਤਰ੍ਹਾਂ ਆਪਣੇ ਪਰਿਵਾਰ ਦਾ ਕਿਸ ਤਰ੍ਹਾਂ ਜਿਹੜਾ ਨਾਂ ਹੈ ਉਹ ਪੂਰੇ ਦੇਸ਼ ਦੇ ਵਿੱਚ ਚਮਕਾਇਆ। ਤਾਂ ਪੂਰੇ ਦੇਸ਼ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਤੇ ਬ੍ਰਾਊਨਸ ਮੈਡਲ ਆ ਜਿਹੜਾ ਉਹ ਸਰਬਜੋਤ ਨੇ ਸ਼ੂਟਿੰਗ ਦੇ ਵਿੱਚ ਲਿਆ, ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਿਹੜੀ ਆ ਉਪਲਬਧੀ ਕਹੀ ਜਾ ਸਕਦੀ ਆ। ਪਰ ਇਹ ਘਰ ਦੀਆਂ ਤਸਵੀਰਾਂ ਨੇ, ਵਿਆਹ ਵਰਗਾ ਮਾਹੌਲ ਹੈ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਘਰ ਦੇ ਵਿੱਚ ਸਰਬਜੋਤ ਦੀ ਆਮਦ ਤੋਂ ਪਹਿਲਾਂ ਇਹ ਤਸਵੀਰ ਦੇਖੋ, ਇਹ ਸਰਬਜੋਤ ਦਾ ਘਰ ਹੈ ਜਿੱਥੇ ਉਸ ਦੇ ਆਮਦ ਤੋਂ ਪਹਿਲਾਂ ਰਿਸ਼ਤੇਦਾਰਾਂ ਦਾ ਆਉਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਇਸ ਵੇਲੇ ਸਾਜੋ ਸਮਾਨ ਤਿਆਰ ਹੋ ਰਿਹਾ ਹੈ, ਕੁਰਸੀਆਂ, ਬਿਲਕੁਲ ਵਿਆਹ ਵਰਗਾ ਮਾਹੌਲ ਹੈ, ਰਿਸ਼ਤੇਦਾਰ ਵੀ ਆ ਗਏ। ਤੁਸੀਂ ਰਿਸ਼ਤੇਦਾਰ ਹੋ ਜੀ?
ਹਾਂਜੀ।
ਕੀ ਲੱਗਦੇ ਹੋ?
ਮੈਂ ਮੁੰਡੇ ਦੀ ਮਾਮੀ।
ਅੱਛਾ ਸਰ।
ਸਰਬਜੋਤ ਦੀ ਮਾਮੀ ਜੀ।
ਕਿੰਨੀ ਪਹਿਲਾਂ ਮਾਮੀ, ਨਾਨਕਿਆਂ ਨੂੰ ਵੱਧ ਖੁਸ਼ੀ ਹੁੰਦੀ ਹੈ ਕਹਿੰਦੇ।
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਸਾਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਜਿਸ ਟਾਈਮ ਜਿੱਤ ਕੇ ਆਂਦਾ ਹੈ ਸਰਬਜੋਤ।
ਅੱਛਾ, ਜੱਟਾਂ ਦੇ ਮੁੰਡੇ ਤਾਂ ਮੋਢੇ ਤੇ ਕਹੀ ਕੋਈ ਰੱਖ ਕੇ ਖੇਤੀਬਾੜੀ ਸਿਖਾਉਂਦੇ ਹੁੰਦੇ ਆ।
ਹਾਂਜੀ, ਪਰ ਉਹ ਜ਼ਿਆਦਾਤਰ ਖੇਲਾਂ ਵਿੱਚ ਹੀ ਰਹਿੰਦਾ ਹੈ ਨਾ। ਹਾਂਜੀ, ਖੇਤਾਂ ਵਿੱਚ ਵੀ ਜਾਂਦੇ ਆ।
ਭਾਣਜੇ ਦੀ ਤਰੱਕੀ ਆ, ਖੁਸ਼ ਹੋ?
ਹਾਂਜੀ, ਬਹੁਤ ਬਹੁਤ ਖੁਸ਼ ਹਾਂ।
ਅੱਛਾ, ਮਾਮੀਆਂ ਕੀ ਪਹਿਲਾਂ ਨਾਨਕੇ ਨੂੰ ਦੋਹਤਿਆਂ ਦਾ ਪਤਾ ਹੁੰਦਾ ਹੈ ਕੀ ਖਾਣ ਨੂੰ ਕੀ ਲੈ ਕੇ ਆਏ ਹੋ ਫਿਰ?
ਖਾਣ ਨੂੰ ਬਹੁਤ ਕੁਝ।
ਮੈਂ ਜੀ ਫਰੂਟ ਲਿਆਏ ਆ। ਹਾਂਜੀ।
ਤਾਂ ਬਹੁਤ ਖੁਸ਼ ਹੋ?
ਹਾਂਜੀ, ਬਹੁਤ।
ਤਾਂ ਵੀ ਨਾਨਕੇ ਆਏ ਹੋਏ ਆ, ਤਾਂ ਬਿਲਕੁਲ ਮਾਮੀਆਂ ਬਹੁਤ ਖੁਸ਼ ਨੇ। Thank you ਗੱਲਬਾਤ ਦੇ ਲਈ। ਤਾਂ ਘਰ ਦਾ ਮਾਹੌਲ ਦੇਖੋ ਕਿਸ ਤਰ੍ਹਾਂ ਇਸ ਵੇਲੇ ਵਿਆਹ ਵਰਗਾ ਮਾਹੌਲ ਹੈ, ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖੁਸ਼ੀ ਹੈ ਕਿਉਂਕਿ ਸਰਬਜੋਤ ਜਿਹੜਾ ਉਹ ਦੇਸ਼ ਦੇ ਲਈ ਮੈਡਲ ਜਿੱਤ ਕੇ ਲੈ ਕੇ ਆਇਆ ਹੈ। ਆਪਣੇ ਆਪ ਦੇ ਵਿੱਚ ਬਹੁਤ ਵੱਡੀ।